ਵਿਸ਼ਵ ਨਸ਼ਾ ਵਿਰੋਧੀ ਦਿਵਸ ਦੇ ਸੰਬੰਧ ਵਿੱਚ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਸੁਮਿਤ ਸਿੰਘ ਦੀ ਅਗਵਾਈ ਹੇਠ ਸਿਵਲ ਸਰਜਨ ਦਫ਼ਤਰ ਵਿਖੇ ਨਸ਼ਾ ਵਿਰੋਧੀ ਪੋਸਟਰ ਰਿਲੀਜ਼ ਕੀਤਾ ਗਿਆ ਅਤੇ ਇਸ ਉਪਰੰਤ ਡਿਪਟੀ ਮੈਡੀਕਲ ਕਮਿਸ਼ਨਰ ਡਾਕਟਰ ਗੁਰਮੀਤ ਕੌਰ ਦੀ ਅਗਵਾਈ ਹੇਠ ਸਰਕਾਰੀ ਮੁੜ ਵਸੇਬਾ ਕੇਂਦਰ ਵਿਖੇ ਇੱਕ ਜ਼ਿਲ੍ਹਾ ਪੱਧਰੀ ਨਸ਼ਾ ਮੁਕਤੀ ਸਪੋਰਟਸ ਮੀਟ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਨੋਡਲ ਅਫਸਰ ਡਾਕਟਰ ਚਰਨਜੀਤ ਕੌਰ ਨੇ ਕਿਹਾ ਕਿ ਨਸ਼ਾ ਇੱਕ ਮਾਨਸਿਕ ਰੋਗ ਹੈ ਜੋ ਸਾਡੇ ਸਮਾਜ ਨੂੰ ਘੁਣ ਵਾਂਗ ਅੰਦਰੋਂ ਅੰਦਰ ਖਾਈ ਜਾ ਰਿਹਾ ਹੈ। ਨਸ਼ਾ ਜਿੱਥੇ ਮਨੁੱਖੀ ਸਿਹਤ ਦੇ ਵਿਗਾੜ ਦਾ ਕਾਰਨ ਬਣਦਾ ਹੈ, ਉਸ ਦੇ ਨਾਲ ਹੀ ਸਮਾਜਿਕ ਰੁਕਾਵਟ ਵੀ ਪੈਦਾ ਕਰਦਾ ਹੈ। ਨਸ਼ੇ ਮਨੁੱਖੀ ਸਰੀਰ ਨੂੰ ਬਹੁਤ ਹੀ ਭਿਆਨਕ ਅਸਰ ਕਰਦੇ ਹਨ ਅਤੇ ਕਈ ਪ੍ਰਕਾਰ ਦੀਆਂ ਬਿਮਾਰੀਆਂ ਦਾ ਕਾਰਨ ਵੀ ਬਣਦੇ ਹਨ। ਉਹਨਾਂ ਕਿਹਾ ਕਿ ਸਮੁੱਚੇ ਸਮਾਜ ਦਾ ਫਰਜ਼ ਬਣਦਾ ਹੈ ਕਿ ਉਹ ਨਸ਼ਾ ਵਿਰੋਧੀ ਮੁਹਿੰਮ ਵਿੱਚ ਆਪਣਾ ਯੋਗਦਾਨ ਪਾਉਣ। ਉਹਨਾਂ ਕਿਹਾ ਕਿ ਅੰਮ੍ਰਿਤਸਰ ਵਿਖੇ 43 ਓਟ ਸੈਂਟਰ ਵੀ ਕਾਇਮ ਕੀਤੇ ਜਾ ਚੁੱਕੇ ਹਨ ਅਤੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਹਨਾਂ ਸੈਂਟਰਾਂ ਦਾ ਵੱਧ ਤੋਂ ਵੱਧ ਲਾਭ ਲੈਣ। ਇਸ ਮੌਕੇ ਸਨ ਫਾਊਂਡੇਸ਼ਨ ਵੱਲੋਂ ਬਲਜੀਤ ਕੌਰ ਜੌਹਲ ਨੇ ਕਿਹਾ ਕਿ ਸਨ ਫਾਊਂਡੇਸ਼ਨ ਵੱਲੋਂ ਸਿਹਤ ਵਿਭਾਗ ਨਾਲ ਮਿਲ ਕੇ ਨਸ਼ੇ ਕਰਨ ਵਾਲਿਆਂ ਲਈ ਕਾਉਂਸਲਿੰਗ, ਇਲਾਜ ਅਤੇ ਮੁੜ ਵਸੇਬੇ ਦੀਆਂ ਸਹੂਲਤਾਂ ਪ੍ਰਦਾਨ ਕਰਵਾਉਣਾ ਉਹਨਾਂ ਦਾ ਮੁੱਖ ਮਕਸਦ ਹੈ। ਇਸ ਮੌਕੇ ਜ਼ਿਲ੍ਹਾ ਮਾਸ ਮੀਡੀਆ ਅਫਸਰ ਅਮਰਦੀਪ ਸਿੰਘ ਨੇ ਕਿਹਾ ਕਿ ਨਸ਼ੇ ਦੇ ਇਲਾਜ ਉਪਰੰਤ ਮੁੜ ਵਸੇਬਾ ਕਰਨ ਲਈ ਅਤੇ ਇਹਨਾਂ ਲੋਕਾਂ ਨੂੰ ਮੁੜ ਸਮਾਜ ਦਾ ਹਿੱਸਾ ਬਣਾਉਣ ਲਈ ਮੁੜ ਵਸੇਬਾ ਕੇਂਦਰ ਖੋਲ੍ਹੇ ਗਏ ਹਨ। ਇਸ ਲਈ ਜੋ ਵਿਅਕਤੀ ਨਸ਼ੇ ਕਰਦਾ ਹੈ, ਉਸ ਨੂੰ ਸਰਕਾਰੀ ਨਸ਼ਾ ਛੁਡਾਊ ਕੇਂਦਰ ਮੈਡੀਕਲ ਕਾਲਜ ਅੰਮ੍ਰਿਤਸਰ ਵਿਖੇ ਦਾਖਲ ਕਰਵਾਇਆ ਜਾਵੇ ਅਤੇ ਇਲਾਜ ਤੋਂ ਬਾਅਦ ਉਸ ਦੇ ਮੁੜ ਵਸੇਬੇ ਲਈ ਉਸ ਨੂੰ ਸਰਕਾਰੀ ਕੇਂਦਰ ਵਿਖੇ ਜ਼ਰੂਰ ਦਾਖਲ ਕਰਵਾਇਆ ਜਾਵੇ, ਤਾਂ ਜੋ ਉਹ ਇਲਾਜ ਉਪਰੰਤ ਸਮਾਜ ਦਾ ਇੱਕ ਹਿੱਸਾ ਬਣ ਸਕਣ। ਇਸ ਮੌਕੇ ਆਪਣਾ ਇਲਾਜ ਕਰਵਾ ਰਹੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਇੱਕ ਫੁੱਟਬਾਲ ਮੈਚ ਵੀ ਕਰਵਾਇਆ ਗਿਆ ਅਤੇ ਜੇਤੂ ਟੀਮ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਹਾਇਕ ਸਿਵਲ ਸਰਜਨ ਡਾਕਟਰ ਰਜਿੰਦਰਪਾਲ ਕੌਰ, ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਨੀਲਮ ਭਗਤ, ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਭਾਰਤੀ ਧਵਨ, ਡਾਕਟਰ ਹਰਜੋਤ ਕੌਰ, ਡਾਕਟਰ ਮਨਜੀਤ ਕੌਰ, ਡਾਕਟਰ ਰਾਘਵ ਗੁਪਤਾ, ਡਾਕਟਰ ਵਨੀਤ ਕੌਰ, ਕਮਲ ਭੱਲਾ, ਰਾਮ ਮਹਿਤਾ, ਮਹਿੰਦਰ ਸਿੰਘ, ਸੰਜੀਵ ਕੁਮਾਰ, ਵਰਿੰਦਰ ਸਿੰਘ ਅਤੇ ਗੌਰਵ ਕੁਮਾਰ ਸਣੇ ਸਮੂਹ ਸਟਾਫ ਮੈਂਬਰ ਹਾਜ਼ਰ ਸਨ।
ਅੱਜ ਦਾ ਦਿਨ ਸਾਡੇ ਲਈ ਬਹੁਤ ਖਾਸ ਹੁੰਦਾ ਹੈ ਕਿਉਂਕਿ ਅਸੀਂ ਇੱਕ ਪ੍ਰਣ ਕਰਦੇ ਹਾਂ, ਇਨੀਸ਼ੀਏਟਿਵ ਲੈਂਦੇ ਹਾਂ ਕੁਛ ਨਾ ਕੁਛ ਨਿਆ ਕਰਨ ਦਾ। ਜਿਸ ਤਰ੍ਹਾਂ ਅਸੀਂ ਪਿਛਲੇ ਸਾਲ ਪੇਸ਼ੈਂਟ ਨੂੰ ਬਹੁਤ ਮੋਟੀਵੇਟ ਕੀਤਾ ਕਿ ਉਹ ਆਪਣੀ ਜਿਹੜੀ ਡਰੱਗ ਦੀ ਡੋਜ਼, ਬਿਊਪਰੀਨੋਰਫਿਨ ਜਿਹੜਾ ਸਬਸਟੀਟਿਊਟ ਦੇ ਰਹੇ ਹਾਂ, ਉਹਦੀ ਡੋਜ਼ ਨੂੰ ਘਟਾਉਣ ਦਾ, ਜਿਹਦੇ 'ਚ ਸਾਨੂੰ ਬਹੁਤ ਅੱਛੇ ਰਿਜ਼ਲਟ ਮਿਲੇ ਆ। ਪੇਸ਼ੈਂਟ ਬਹੁਤ ਮਿਨੀਮਲ ਡੋਜ਼ 'ਤੇ ਅਸੀਂ ਇਹਨਾਂ ਨੂੰ ਲੈ ਕੇ ਆਏ ਹਾਂ। ਔਰ ਅੱਜ ਜਿਸ ਤਰ੍ਹਾਂ ਹੁਣ ਸਕਿੱਲ ਡਿਵੈਲਪਮੈਂਟ ਵੱਲੋਂ ਵੀ ਇੱਕ ਨਵਾਂ ਇਨੀਸ਼ੀਏਟਿਵ ਲਿੱਤਾ ਗਿਆ ਕਿ ਅਸੀਂ ਇਹਨਾਂ ਨੂੰ ਸਪੋਰਟਸ ਨਾਲ ਜੋੜੀਏ, ਔਰ ਉਹਨਾਂ ਨੇ ਆਪਣੇ ਜਿਸ ਸੈਂਟਰ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੂੰ ਦੱਸਿਆ ਕਿ ਫੁੱਟਬਾਲ ਬਣਾ ਕੇ ਅਸੀਂ ਇਹਨਾਂ ਨੂੰ ਗੇਮਸ ਨਾਲ ਜੋੜਨਾ ਚਾਹੁੰਦੇ ਹਾਂ। ਇਹ ਅਸੀਂ ਪ੍ਰਣ ਕੀਤਾ ਔਰ ਇਸ ਨੂੰ ਅਸੀਂ ਆਉਣ ਵਾਲੇ ਹੁਣ ਇਸ ਸਾਲ ਦੇ ਵਿੱਚ ਅਸੀਂ ਸਪੋਰਟਸ ਵੱਲ ਇਹਨਾਂ ਦੀ ਰੁਚੀ ਵਧਾਵਾਂਗੇ ਤੇ ਅੱਛੇ ਰਿਜ਼ਲਟ ਇਹਨਾਂ ਦੀ ਹੈਲਥ ਦੇ ਵਿੱਚ ਲੈ ਕੇ ਆਵਾਂਗੇ। ਜਿਹੜੇ ਪੇਸ਼ੈਂਟ ਅਸੀਂ ਪਹਿਲਾਂ ਉਹਨਾਂ ਦੀ ਡਰੱਗ ਦੀ ਜਿੰਨੀ ਵੀ ਡੋਜ਼ ਚੱਲ ਰਹੀ ਹੈ, ਉਹਦੇ ਹਿਸਾਬ ਨਾਲ ਉਹਨਾਂ ਨੂੰ ਸਬਸਟੀਟਿਊਟ ਦਿੰਦੇ ਹਾਂ।
ਸਬਸਟੀਟਿਊਟ ਜਿਹੜਾ ਵੀ ਦਿੰਦੇ ਹਾਂ ਅਸੀਂ ਬਿਪਰੀਨੋਰਫਿਨ, ਉਸ ਨੂੰ ਅਸੀਂ ਬਹੁਤ ਹੀ ਛੇਤੀ ਟੇਪਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਉਹ ਰਿਲੈਪਸ ਵੀ ਨਾ ਹੋਵੇ ਔਰ ਉਹਨਾਂ ਨੂੰ ਥੋੜੀ ਮਿਨੀਮਲ ਡੋਜ਼ ਦੇ ਉੱਤੇ ਟੇਪਰ ਕਰਕੇ ਉਹਨਾਂ ਨੂੰ ਇੱਕ ਛੋਟੀ ਮੇਨਟੇਨੈਂਸ ਡੋਜ਼ ਤੱਕ ਲੈ ਕੇ ਆਇਆ ਜਾ ਸਕੇ।
ਸਿਹਤ ਵਿਭਾਗ ਵੱਲੋਂ ਡਿਫਰੈਂਟ ਡਿਫਰੈਂਟ ਪ੍ਰੋਗਰਾਮਾਂ ਤੇ ਡਿਫਰੈਂਟ ਡਿਫਰੈਂਟ ਡੇਜ਼ ਜਿਹੜੇ ਮਨਾਏ ਜਾਂਦੇ ਆ ਔਰ ਅੱਜ ਅਸੀਂ ਡਰੱਗ ਐਬਿਊਜ਼ ਡੇ ਜਿਹੜਾ ਮਨਾ ਰਹੇ ਹਾਂ ਪੂਰੇ ਇੰਟਰਨੈਸ਼ਨਲ ਲੈਵਲ ਤੇ ਔਰ WHO ਵੱਲੋਂ ਇਹ ਮੈਸੇਜ ਜਿਹੜਾ ਪੂਰੇ ਹੀ ਵਰਲਡ ਦੇ ਵਿੱਚ ਦਿੱਤਾ ਜਾ ਰਿਹਾ ਔਰ ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਸੁਮੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਅਸੀਂ ਜਿੰਨੀਆਂ ਵੀ ਹੈਲਥ ਫੈਸਿਲਿਟੀਜ਼ ਆ, ਸਭ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਅੱਜ ਦਾ ਦਿਨ ਜਿਹੜਾ ਮਨਾ ਰਹੇ ਹਾਂ। ਇਹਦੇ ਵਿੱਚ ਸਹੁੰ ਚੁੱਕ ਸਮਾਗਮ ਕੀਤੇ ਜਾ ਰਹੇ ਆ। ਇਸ ਤੋਂ ਪਹਿਲਾਂ ਅਸੀਂ ਸਿਵਲ ਸਰਜਨ ਆਫਿਸ ਤੇ ਇੱਕ ਪੋਸਟਰ ਰਿਲੀਜ਼ ਕੀਤਾ, ਜਾਗਰੂਕਤਾ ਪੋਸਟਰ, ਔਰ ਉਹ ਵੀ ਅਸੀਂ ਸਾਰੇ ਥਾਵਾਂ ਤੇ ਪਬਲਿਕ ਪਲੇਸ ਤੇ ਅਸੀਂ ਉਹਨੂੰ ਡਿਸਪਲੇ ਕਰਾਂਗੇ ਤਾਂ ਕਿ ਜਿਹੜਾ ਇਹ ਮੈਸੇਜ ਹੈ ਨਸ਼ਾ ਨੂੰ ਛੱਡਣ ਦਾ, ਉਹ ਸਾਰੇ ਸਮਾਜ ਤੱਕ ਅਸੀਂ ਪਹੁੰਚਾਈਏ। ਔਰ ਅੱਜ ਅਸੀਂ ਇੱਥੇ ਰੀਹੈਬਿਲਿਟੇਸ਼ਨ ਸੈਂਟਰ ਤੇ ਅਸੀਂ ਇਕੱਠੇ ਹੋਏ ਹਾਂ, ਜਿੱਥੇ ਸਨ ਫਾਊਂਡੇਸ਼ਨ ਦੀ ਮਦਦ ਦੇ ਨਾਲ ਔਰ ਸਾਡੇ ਇੱਥੋਂ ਦੇ ਜਿਹੜੇ ਇੰਚਾਰਜ ਨੇ ਡਾਕਟਰ ਚਰਨਜੀਤ, ਉਹਨਾਂ ਦੀ ਹੈਲਪ ਦੇ ਨਾਲ ਇੱਥੇ ਇੱਕ ਬਹੁਤ ਅੱਛਾ ਇੱਕ ਪ੍ਰੋਗਰਾਮ ਕੀਤਾ ਗਿਆ ਔਰ ਜਿਹੜੇ ਇੱਥੇ ਪੇਸ਼ੈਂਟ ਸੀਗੇ, ਉਹਨਾਂ ਨੂੰ ਮੋਟੀਵੇਟ ਕੀਤਾ ਗਿਆ, ਉਹਨਾਂ ਨੂੰ ਸਪੋਰਟਸ ਦੇ ਨਾਲ ਜੋੜਿਆ ਗਿਆ। ਈਵਨ ਕਿ ਉਹ ਫੁੱਟਬਾਲ, ਜਿਸ ਤਰ੍ਹਾਂ ਕਿ ਪਹਿਲਾਂ ਮੈਡਮ ਨੇ ਦੱਸਿਆ ਕਿ ਫੁੱਟਬਾਲ ਉਹ ਖੁਦ ਉਹਨਾਂ ਨੇ ਬਣਾਇਆ, ਉਹ ਬੜਾ ਵਧੀਆ ਉਪਰਾਲਾ ਹੈ। ਸੋ ਹੈਲਥ ਡਿਪਾਰਟਮੈਂਟ ਵੱਲੋਂ ਇਹ ਪੂਰੇ ਵਰਲਡ ਦੇ ਵਿੱਚ ਇਹੋ ਹੀ ਜਿਹੜਾ ਅੱਜ ਦਾ ਦਿਨ ਮਨਾਇਆ ਜਾ ਰਿਹਾ, ਇਹਦਾ ਮਕਸਦ ਇਹੀ ਹੈ ਕਿ ਅਸੀਂ ਜਿਹੜੇ ਵੀ ਬੱਚੇ ਦਲਦਲ ਦੇ ਵਿੱਚ, ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਅਸੀਂ ਉਭਾਰ ਕੇ ਵਾਪਸ ਨੋਰਮਲ ਜ਼ਿੰਦਗੀ ਵਿੱਚ ਲੈ ਕੇ ਆਈਏ ਔਰ ਇਹ ਮੈਸੇਜ ਜਿਹੜਾ ਅੱਜ ਦਾ ਦਿਨ ਅਸੀਂ ਸਾਰੇ ਸਮਾਜ ਨੂੰ ਜਿਹੜਾ ਉਹ ਪਹੁੰਚਾਈਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਬਲਜੀਤ ਕੌਰ ਜੌਹਲ, ਸਨ ਫਾਊਂਡੇਸ਼ਨ ਦੀ ਪੰਜਾਬ ਕੋਆਰਡੀਨੇਟਰ। ਮੈਂ ਸਾਰੇ ਰੀਹੈਬ ਸੈਂਟਰਸ ਦੇਖਦੀ ਹਾਂ ਔਰ ਜਿੰਨੀਆਂ ਵੀ ਸਕਿੱਲਸ ਅਸੀਂ ਸਿਖਾਉਂਦੇ ਹਾਂ, ਉਹ ਸਾਡੇ chairman mister Vikramjit Singh Sahni free of cost ਸਾਰੇ ਪੇਸ਼ੈਂਟਸ ਨੂੰ ਦਿੰਦੇ ਨੇ। ਔਰ ਅੱਜ ਇੰਟਰਨੈਸ਼ਨਲ ਡਰੱਗ ਅਬਿਊਜ਼ ਡੇ ਹੈਗਾ ਔਰ ਇਸ ਸਾਲ ਨੂੰ ਅਸੀਂ ਹਰ ਸਾਲ ਬੜੇ ਅੱਛੇ ਤਰੀਕੇ ਨਾਲ ਮਨਾਉਂਦੇ ਹਾਂ। ਹਰ ਸਾਲ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਕੁਝ ਵੱਖਰਾ ਕਰੀਏ। ਸੋ ਇਸ ਸਾਲ ਅਸੀਂ ਵੱਖਰਾ ਇਹ ਕੀਤਾ ਕਿ ਇਹ ਤੁਸੀਂ ਫੁੱਟਬਾਲ ਮੇਰੇ ਲਾਗੇ ਹੀ ਪਿਆ ਹੋਇਆ, ਤੁਸੀਂ ਦੇਖ ਰਹੇ ਹੋ ਕਿ ਇਹ ਫੁੱਟਬਾਲ ਜਿਹੜਾ ਇਹ ਸਾਡੇ ਪੇਸ਼ੈਂਟ ਨੇ ਖੁਦ ਬਣਾਇਆ ਔਰ ਇਸ ਫੁੱਟਬਾਲ ਦੀ ਟ੍ਰੇਨਿੰਗ ਜਿਹੜੀ ਹੈ ਜਲੰਧਰ ਰੀਹੈਬ ਸੈਂਟਰ 'ਚ ਦਿੱਤੀ ਜਾਂਦੀ ਹੈ, ਜਿੱਥੇ ਇੱਕ ਪੇਸ਼ੈਂਟ ਜਿਹੜਾ ਹੈ ਇਸ ਨੂੰ ਦੋ ਪੀਸਿਸ ਵੀ ਜੋੜਦਾ ਜਾਂ ਤਿੰਨ ਪੀਸਿਸ ਜੋੜਦਾ ਤੇ ਉਹਨੂੰ 10 ਰੁਪਏ ਦਿਹਾੜੀ ਜਾਂ 30 ਰੁਪਏ ਦਿਹਾੜੀ, ਔਰ ਜੇ ਪੂਰਾ ਟਾਈਮ ਉਹ ਫੁੱਟਬਾਲ ਕਰਦਾ ਤੇ ਉਹ 300 ਰੁਪਇਆ ਦਿਹਾੜੀ ਔਰ 3000 ਤੱਕ ਉਹ ਕਮਾਉਂਦਾ ਹੈ। ਸੋ ਬਹੁਤ ਸਾਰੇ ਸਾਡੇ ਉੱਥੇ ਪੇਸ਼ੈਂਟ ਨੇ ਜਿਹੜੇ ਫੁੱਟਬਾਲ ਨੂੰ ਬਣਾਉਂਦੇ। ਸੋ ਉੱਥੋਂ ਹੀ ਇਹ ਮੈਂ ਫੁੱਟਬਾਲ ਲੈ ਕੇ ਆਈ ਅੱਜ ਦਾ ਮੈਚ ਖਿਡਾਉਣ ਲਈ। ਤੇ ਅੱਜ ਜਿਹੜੇ ਸਾਡੇ ਇੱਥੇ ਟੀਮਾਂ ਦੋ ਅਸੀਂ ਕ੍ਰੀਏਟ ਕੀਤੀਆਂ ਸੀ, ਟੀਮ ਏ ਔਰ ਟੀਮ ਬੀ। ਸੋ ਦੋਨਾਂ ਦੇ ਵਿੱਚ ਜਿਹੜਾ ਮੈਚ ਖਿਡਾਇਆ ਗਿਆ ਔਰ ਇਹਦੇ ਵਿੱਚ ਮੇਨ ਮੈਸੇਜ ਇਹੀ ਸੀਗਾ ਕਿ ਉਹਨਾਂ ਨੂੰ ਇੱਕ ਇਹ ਚੀਜ਼ ਮਿਲੇ ਕਿ ਅਸੀਂ ਫੁੱਟਬਾਲ ਬਾਹਰੋਂ ਬਾਏ ਨਹੀਂ ਕੀਤਾ, ਇਹ ਸਾਡੇ ਆਪਣੇ ਹੀ ਪੇਸ਼ੈਂਟਸ ਨੇ ਬਣਾਇਆ। ਸੋ ਇਹ ਬਹੁਤ ਵੱਡੀ ਸਨ ਫਾਊਂਡੇਸ਼ਨ ਲਈ ਔਰ ਸਾਡੇ ਰੀਹੈਬ ਸੈਂਟਰ ਲਈ, ਸਾਡੇ ਹੈਲਥ ਡਿਪਾਰਟਮੈਂਟ ਲਈ ਬਹੁਤ ਵੱਡੀ ਚੀਜ਼ ਹੈਗੀ ਹੈ।
ਸੋ ਇਸ ਕਰਕੇ ਉਹਨਾਂ ਨੂੰ ਇੱਕ ਇਹ ਚੀਜ਼ ਸੀਗੀ ਕਿ ਅਸੀਂ ਇਹ ਬਾਜ਼ਾਰੋਂ ਨਹੀਂ ਖਰੀਦਿਆ ਔਰ ਜਦੋਂ ਉਹ ਖੇਡ ਰਹੇ ਸੀ, ਉਹਨਾਂ ਨੂੰ ਹੈਲਥ ਦੇ ਵਿੱਚ ਮਤਲਬ ਜਿਹੜਾ ਉਹ ਇੱਕ ਪਲੱਸ ਪੁਆਇੰਟ ਮਿਲਦਾ ਹੈ, ਹੈਲਥ ਵਾਈਜ਼ ਉਹ ਫਿਟ ਹੁੰਦੇ ਨੇ। ਔਰ ਤੁਹਾਨੂੰ ਪਤਾ ਹੀ ਹੈ, ਜਦੋਂ ਸਪੋਰਟਸ ਦੇ ਵਿੱਚ ਅਸੀਂ ਹਾਰ ਜਿੱਤ ਦਾ ਫੈਸਲਾ ਆ ਜਾਂਦਾ ਹੈ, ਫਿਰ ਐਨਰਜੀ ਇਹਨਾਂ ਪੇਸ਼ੈਂਟਸ ਦੀ ਹੋਰ ਵੀ ਜ਼ਿਆਦਾ ਹੋ ਜਾਂਦੀ ਹੈ। ਸੋ ਬਹੁਤ ਹੀ ਦਿਲਚਸਪ ਮੈਚ ਸੀਗਾ ਔਰ ਦੋ ਗੋਲ ਜਿਹੜੇ ਪਹਿਲੇ ਗਰੁੱਪ ਏ ਟੀਮ ਨੇ ਕੀਤੇ ਤੇ ਉਹ ਟੀਮ ਵਿਨਰ ਰਹੀ। ਅਸੀਂ ਉਹਨਾਂ ਨੂੰ ਟਰੋਫੀ ਵੀ ਦਿੱਤੀ ਹੈ। ਸੋ ਹੈਲਥ ਡਿਪਾਰਟਮੈਂਟ ਦਾ ਪੂਰਾ ਸਹਿਯੋਗ ਰਿਹਾ, ਡੀਸੀ ਸਾਹਿਬ ਦਾ, ਸਿਵਲ ਸਰਜਨ ਸਾਹਿਬ ਦਾ, ਡੀਐਮਸੀ ਮੈਮ ਦਾ, ਮੈਡੀਕਲ ਆਫਿਸਰ ਦਾ, ਉਹਨਾਂ ਦੀ ਪੂਰੀ ਟੀਮ, ਕਿਉਂਕਿ ਉਹਨਾਂ ਦੀ ਟੀਮ ਮਿਸਟਰ ਡਾਕਟਰ ਅਮਰਜੀਤ ਜੀ ਹੈਗੇ ਨੇ, ਇਹਨਾਂ ਨੇ ਸਾਰੇ ਸਾਡੇ ਮੀਡੀਆ ਦੇ ਵਿੱਚ ਲੋਕਾਂ ਤੱਕ ਪਹੁੰਚਾਉਣੀ ਹੈ। ਸੋ ਅਸੀਂ ਇਹ ਚਾਹਾਂਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸੁਸਾਇਟੀ ਹੈ, ਹਰ ਸਾਲ ਅਸੀਂ ਇਹ ਆਪਣਾ ਇਨੀਸ਼ੀਏਟਿਵ ਕਰੀਏ ਕਿ ਜਿਹੜਾ ਡਰੱਗ ਦੀ ਡੋਜ਼ ਹੈ ਉਹ ਘਟੇ ਔਰ ਪੇਸ਼ੈਂਟ ਨੂੰ ਅਸੀਂ ਇਸ ਪਾਸੇ ਲਾਈਏ ਜਿਹਦੇ ਵਿੱਚ ਉਹ ਸੁਸਾਇਟੀ 'ਚੋਂ ਜਦੋਂ ਦੁਤਕਾਰ ਦਿੱਤੇ ਜਾਂਦੇ ਨੇ, ਉਹਨਾਂ ਦੀ ਫੈਮਿਲੀ ਵੱਲੋਂ ਦੁਤਕਾਰ ਦਿੱਤੇ ਜਾਂਦੇ ਨੇ, ਤੇ ਉਹ ਆਪਣੇ ਪੈਰਾਂ 'ਤੇ ਸਟੈਂਡ ਹੋ ਸਕਣ ਔਰ ਆਪਣਾ ਖਰਚਾ ਜਿਹੜਾ ਉਹ ਆਪ ਚੁੱਕ ਸਕਣ।